ਅਕਾਲੀ ਦਲ 'ਤੇ ਪੰਥਕ ਸੰਕਟ ਦਾ ਪ੍ਰਭਾਵ ਹਰਜਿੰਦਰ ਸਿੰਘ ਧਾਮੀ ਦੇ ਅਸਤੀਫ਼ੇ ਤੋਂ ਬਾਅਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ (SGPC) ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਚਾਨਕ ਅਸਤੀਫ਼ੇ ਨੇ ਪੰਜਾਬ ਦੀ ਪੰਥਕ ਰਾਜਨੀਤੀ ਵਿੱਚ ਹੋਰ ਹੀ ਬਖੇੜਾ ਸੰਕਟ ਪੈਦਾ ਕਰ ਦਿੱਤਾ। SGPC, ਜੋ ਕਿ ਸਿੱਖਾਂ ਦੀ ਸਭ ਤੋਂ ਵੱਡੀ ਧਾਰਮਿਕ ਸੰਸਥਾ ਹੈ, ਦੇ ਮੁੱਖ ਅਹੁਦੇਦਾਰ ਦਾ ਅਸਤੀਫ਼ਾ ਦੇਣਾ ਸਿਰਫ਼ ਇੱਕ ਆਮ ਪ੍ਰਸ਼ਾਸਨਿਕ ਬਦਲਾਅ ਨਹੀਂ, ਬਲਕਿ ਅਕਾਲੀ ਦਲ ਅਤੇ ਪੰਥਕ ਲੀਡਰਸ਼ਿਪ ਵਿਚਾਲੇ ਵਧ ਰਹੀ ਦੂਰੀ ਦੀ ਇੱਕ ਨਵੀਂ ਮਿਸਾਲ ਹੈ। ਅਸਤੀਫ਼ੇ ਦੀ ਪਿੱਠਭੂਮੀ। ਹਰਜਿੰਦਰ ਸਿੰਘ ਧਾਮੀ ਨੇ ਦੋ ਹਜ਼ਾਰ ਵੀਹ ਤੋਂ SGPC ਦੇ ਪ੍ਰਧਾਨ ਵਜੋਂ ਆਪਣਾ ਅਹੁਦਾ ਸੰਭਾਲਿਆ ਸੀ। ਉਹ ਚੌਥੀ ਵਾਰ ਇਸ ਅਹੁਦੇ ਉੱਤੇ ਹਨ। ਪਰ SGPC ਦੇ ਤਾਜ਼ਾ ਫੈਸਲਿਆਂ, ਵਿਸ਼ੇਸ਼ ਕਰਕੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਅਹੁਦੇ ਤੋਂ ਹਟਾਉਣ ਨੇ SGPC ਦੀ ਵਿੱਦਿਅਕ ਹਕੂਮਤ ਉੱਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ। ਜਦ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਤਾਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਸ ਫੈਸਲੇ ਦੀ ਕਟਾਕਸ਼ ਕਰਦਿਆਂ ਇਸ ਨੂੰ ਮੰਦਭਾਗਾ ਅਤੇ ਦੁਖਦਾਇਕ ਦੱਸਿਆ। SGPC ਇਸ ਮਾਮਲੇ ਵਿੱਚ ਨੀਤੀ ਨੁਕਸ ਨੇ ਸਿੱਖ ਹਲਕਿਆਂ ਵਿੱਚ ਨਾਰਾਜ਼ਗੀ ਪੈਦਾ ਕਰ ਦਿੱਤੀ। ਅਸਤੀਫ਼ੇ ਦੇ ਕਾਰਨ ਅਤੇ ਇਸ ਉੱਤੇ ਪ੍ਰਤੀਕਿਰਿਆ। ਹਰਜਿੰਦਰ ਸਿੰਘ ਧਾਮੀ ਨੇ ਅਸਤੀਫ਼ਾ ਦੇਣ ਦੌਰਾਨ ਆਖਿਆ ਕਿ ਉਹਨਾਂ ਨੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਨਿੰਦਾ ਲਈ ਨੈਤਿਕ ਜ਼ਿੰਮੇਵਾਰੀ ਲਈ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਧਾਮੀ ਦੇ ਅਸਤੀਫ਼ੇ ਨੂੰ ਦੁਖਦਾਈ ਕਰਾਰ ਦਿੰਦਿਆਂ ਕਿਹਾ ਕਿ ਉਹਨਾਂ ਉੱਤੇ ਦਬਾਅ ਸੀ, ਜੋ ਕਿ ਉਹਨਾਂ ਦੀ ਰਵਾਇਤੀ ਅਕਾਲੀ ਦਲ ਨਾਲ ਦੂਰੀ ਵਧਾਉਣ ਨੂੰ ਦਰਸਾਉਂਦਾ ਹੈ। ਅਕਾਲੀ ਦਲ ਉੱਤੇ ਪ੍ਰਭਾਵ। ਅਕਾਲੀ ਦਲ ਦੀ ਰਾਜਨੀਤਿਕ ਪਕੜ SGPC ਦੀ ਵਰਤੋਂ ਕਰਕੇ ਹੀ ਮਜ਼ਬੂਤ ਰਹੀ ਹੈ, ਪਰ ਹੁਣ SGPC ਦੇ ਪ੍ਰਧਾਨ ਦੇ ਅਸਤੀਫ਼ੇ ਨਾਲ ਇਹ ਸੰਬੰਧ ਕਮਜ਼ੋਰ ਹੋ ਗਿਆ ਹੈ। SGPC ਤੇ ਅਕਾਲ ਤਖ਼ਤ ਵਿਚਾਲੇ ਦੂਰੀਆਂ ਵਧੀਆਂ ਹਨ। SGPC, ਜੋ ਕਿ ਅਕਾਲ ਤਖ਼ਤ ਦੇ ਹੁਕਮ ਲਾਗੂ ਕਰਦੀ ਹੈ, ਹੁਣ ਅਕਾਲ ਤਖ਼ਤ ਦੇ ਜਥੇਦਾਰ ਨਾਲ ਖੁੱਲ੍ਹਾ ਟਾਕਰਾ ਕਰ ਰਹੀ ਹੈ। ਪੰਥਕ ਸਿਆਸਤ ਵਿੱਚ ਨਵਾਂ ਟਕਰਾਅ। ਗਿਆਨੀ ਹਰਪ੍ਰੀਤ ਸਿੰਘ ਦਾ ਹਟਾਇਆ ਜਾਣਾ ਅਤੇ SGPC ਉੱਤੇ ਉਹਨਾਂ ਦੀ ਨਾਰਾਜ਼ਗੀ SGPC ਅਤੇ ਅਕਾਲੀ ਦਲ ਦੀ ਪੰਥਕ ਲੀਡਰਸ਼ਿਪ ਵਿੱਚ ਨਵੇਂ ਵਿਭਾਜਨ ਨੂੰ ਦਰਸਾਉਂਦੀ ਹੈ। ਅਕਾਲੀ ਦਲ ਦੀ ਹੋਰ ਕਮਜ਼ੋਰੀ। ਅਕਾਲੀ ਦਲ ਪਹਿਲਾਂ ਹੀ ਪੰਜਾਬ ਦੀ ਰਾਜਨੀਤਿਕ ਮੁੱਖ ਧਾਰਾ ਤੋਂ ਹਟ ਗਿਆ ਹੈ। SGPC ਦੇ ਕੰਟਰੋਲ 'ਤੇ ਵੀ ਸਵਾਲ ਉੱਠਣ ਨਾਲ ਇਹ ਪਾਰਟੀ ਹੋਰ ਵੀ ਪਿੱਛੇ ਹੋ ਸਕਦੀ ਹੈ।
ਕੀ SGPC ਦੀ ਨਵੀਂ ਲੀਡਰਸ਼ਿਪ ਆਉਣ ਵਾਲੀਆਂ ਚੋਣਾਂ 'ਚ ਅਕਾਲੀ ਦਲ ਦੀ ਮਦਦ ਕਰੇਗੀ? SGPC ਦੀ ਨਵੀਂ ਲੀਡਰਸ਼ਿਪ ਕਿਸ ਤਰੀਕੇ ਨਾਲ ਕੰਮ ਕਰੇਗੀ? ਅਕਾਲੀ ਦਲ SGPC ਨਾਲ ਆਪਣੇ ਸੰਬੰਧ ਕਿਵੇਂ ਬਣਾਈ ਰੱਖੇਗਾ? ਅਕਾਲ ਤਖ਼ਤ SGPC ਦੀ ਨਵੀਂ ਲੀਡਰਸ਼ਿਪ ਉੱਤੇ ਕੀ ਰਵੱਈਆ ਅਖਤਿਆਰ ਕਰੇਗਾ? ਜੇਕਰ SGPC ਅਕਾਲੀ ਦਲ ਤੋਂ ਵੱਖ ਰਾਹ ਕਰ ਲੈਂਦੀ ਹੈ, ਤਾਂ ਇਹ ਅਕਾਲੀ ਦਲ ਲਈ ਇਤਿਹਾਸਕ ਝਟਕਾ ਹੋ ਸਕਦਾ ਹੈ।